ਕੀ ਸਮੱਸਿਆ ਆ ਰਹੀ ਤੁਹਾਡੇ ਮੁਹੱਲੇ ਦੇ ਵਿੱਚ?
ਭਾਜੀ, 2.5 ਸਾਲਾਂ ਤੋਂ ਅਸੀਂ ਕੰਪਲੇਂਟ ਕਰਦੇ ਰਹੇ ਸੀ ਕਾਰਪੋਰੇਸ਼ਨ 'ਚ ਨਾਲਿਆਂ ਨੂੰ ਨਾਲ ਲੈ ਕੇ। ਨਾਲੇ ਦੇਖੋ ਨੱਕੋ ਨੱਕ ਗੰਦ ਨਾਲ ਭਰੇ ਹੋਏ ਆ, ਠੀਕ ਹੈ। ਗਲੀਆਂ ਦੇ ਵਿੱਚ ਵੀ ਪਾਣੀ ਭਰ ਜਾਂਦਾ, ਘਰਾਂ ਦੇ ਅੰਦਰ ਵੀ ਆਂਦਾ ਵਾ। ਸਾਰਾ ਕੰਮ ਨੁਕਸਾਨ ਜਿਹੜਾ ਘਰਾਂ ਦਾ ਹੁੰਦਾ ਵੱਖਰਾ ਹੁੰਦਾ, ਜਿਹੜਾ ਟੂਟੀਆਂ ਰਾਹੀਂ ਪਾਣੀ ਆਂਦਾ ਉਹਦੇ ਵਿੱਚ ਵੀ ਗਾਰ ਆਂਦੀ ਆ, ਠੀਕ ਹੈ। ਨਾ ਤਾਂ ਉਹ ਪਾਣੀ ਪੀਣ ਯੋਗ ਆ। ਜੇ ਹੁਣ ਅਸੀਂ ਸਾਰੇ ਮਹੱਲਿਆਂ ਨੇ ਪੈਸੇ ਪਾ ਕੇ ਮਸ਼ੀਨ ਬੁਲਾ ਕੇ ਆਪਣੇ ਨਾਲੇ ਸਾਫ਼ ਕਰਾਉਂਦੇ ਪਏ ਆ, ਤੇ ਹੁਣ ਜਿਹੜਾ 14 ਨੰਬਰ ਵਾਰਡ ਵਾਲਾ ਆਮ ਆਦਮੀ ਦਾ ਪਾਰਟੀ ਵਾਲਾ ਰਾਜੂ ਆ, ਉਹਨੇ ਇਹ ਕੰਮ ਬੰਦ ਕਰਾ ਦਿੱਤਾ ਆ, ਠੀਕ ਆ। ਜੇ ਉਹਨੂੰ ਕੋਈ ਜ਼ਿਆਦਾ ਤਕਲੀਫ ਹੈਗੀ ਆ, ਉਹ ਇੱਥੇ ਆ ਕੇ ਆਪ ਕਰਾਵੇ, ਨਾਲੇ ਗੰਦੇ ਨਾਲੇ ਵਾਲਾ ਪਾਣੀ ਆਪ ਪੀ ਕੇ ਦੇਖੇ ਵੀ ਉਹਨੂੰ ਪਤਾ ਲੱਗੇ ਵੀ ਕਿੱਦਾਂ ਕੋਈ ਪੀਂਦਾ ਪਿਆ ਵਾ। ਬਿਮਾਰੀਆਂ ਨਾਲ ਅਸੀਂ ਘਿਰੇ ਪਏ ਆ, ਠੀਕ ਹੈ।
ਨਹੀਂ, ਬੰਦ ਕਾਹਲੀ ਕਰਾਇਆ ਕੰਮ ਇਹਨਾਂ ਨੇ?
ਬਸ ਕਹਿੰਦੇ ਹੋਣ ਨਹੀਂ ਦੇਣਾ ਹੈਗਾ ਸੀ।
ਨਹੀਂ, ਕਾਰਨ?
ਕਾਰਨ ਉਹਨੂੰ ਪਤਾ ਹੋਊਗਾ, ਉਹਨੂੰ ਬੁਲਾ, ਇੱਥੇ ਬੁਲਾ ਕੇ ਦੱਸੇ ਕੀ ਕਾਰਨ ਆ, ਉਹ ਤਾਂ ਉਹਨੂੰ ਪਤਾ ਹੋਊ ਕੀ ਕਾਰਨ ਆ।
ਕੌਣ ਕੌਣ ਆਏ ਸੀ ਕਾਰਪੋਰੇਸ਼ਨ ਚੋਂ ਬੰਦੇ, ਕਿੰਨੇ ਜਣੇ ਆਏ ਸੀਗੇ?
ਉਹਦੇ ਪਾਰਟੀ ਆਪ ਆਇਆ ਸੀ ਤੇ ਉਹਦੇ ਆਪਣੇ ਪਾਰਟੀ ਦੇ ਬੰਦੇ ਆਏ ਸੀ।
ਕੀ ਕਹਿੰਦੇ ਕੀ ਆ ਕੇ?
ਪੰਜ ਜਾਣੇ।
ਕੀ ਕਹਿੰਦੇ ਤੁਹਾਨੂੰ ਆ ਕੇ ਉਹ?
ਉਹ ਕਹਿੰਦੇ ਨਹੀਂ, ਨਾਲਾ ਹੱਲੇ ਸਾਫ਼ ਨਹੀਂ ਹੋਣ ਦੇਣਾ।
ਕਾਰਨ?
ਤੇ ਉਹ ਤਾਂ ਉਹਨੂੰ ਪਤਾ ਹੋਊਗਾ ਭਾਜੀ ਕਾਰਨ ਦਾ ਕੀ। ਹੁਣ ਤਾਂ ਅਸੀਂ ਆਪਣੇ ਕੋਲ ਪੈਸੇ ਲਾ ਕੇ ਸਾਫ਼ ਕਰਾਉਂਦੇ ਪਏ ਆ, ਅਸੀਂ ਕਿਹੜਾ ਕਿਸੇ ਤੋਂ ਕਰਵਾਉਂਦੇ ਪਏ।
ਨਹੀਂ, ਇਲੈਕਸ਼ਨਾਂ ਚੱਲਦੀਆਂ ਪਈਆਂ, ਉਹ ਤਾਂ ਵਾਰਡ ਦੇ ਵਿੱਚ ਆਪ ਕੰਮ ਕਰਾਉਂਦੇ ਪਏ ਉਹ, ਤੇ ਇਹ ਕੱਲ੍ਹ ਹੀ ਰੋਕ ਗਿਆ ਕੰਮ ਉੱਥੇ।
ਇਲੈਕਸ਼ਨ ਦੇ ਹਾਂਜੀ ਨਹੀਂ ਭਾਜੀ, ਕੋਈ ਕੰਮ ਕੁੰਮ ਨਹੀਂ ਕਰਾਉਂਦੇ ਹੈਗੇ, ਉਹ ਆਪਣੇ ਵਾਰਡ ਦਾ ਕਰਾਉਂਦੇ ਹੋਊਗੇ, ਇੱਧਰ ਦਾ ਕੋਈ ਕੰਮ ਨਹੀਂ ਕਰਾਉਂਦੇ ਹੈਗੇ।
ਇਹ ਵਾਰਡ ਕਿਹਨਾਂ ਦਾ ਪੈਂਦਾ? ਉਹਨਾਂ ਦਾ ਹੀ ਪੈਂਦਾ ਇਹ ਵੀ?
ਉਹਨਾਂ ਦਾ ਹੀ ਪੈਂਦਾ ਆ।
ਹੁਣ ਕੀ ਮੰਗ ਕੀ ਹੈ ਤੁਹਾਡੀ ਸਾਰੀ ਮੇਨ?
ਸਾਡੀ ਇਹੀ ਮੰਗ ਆ ਵੀ ਜਿਹੜਾ ਸਾਡਾ ਨਾਲੇ ਆ ਜਿਹੜਾ ਸਾਨੂੰ ਸਾਫ਼ ਕਰਨ ਦੇਵੇ ਬਸ, ਹੋਰ ਸਾਡੀ ਕੋਈ ਮੰਗ ਨਹੀਂ ਆ। ਅਸੀਂ ਜਿਹੜਾ ਗੰਦਾ ਪਾਣੀ ਨਹੀਂ ਅਸੀਂ ਪੀ ਸਕਦੇ। ਇੰਨੇ ਸਾਲਾਂ, 3 ਸਾਲਾਂ ਤੋਂ ਅਸੀਂ ਗੰਦਾ ਪਾਣੀ ਪੀਂਦੇ ਆਉਂਦੇ ਪਏ ਆ। ਜਦੋਂ ਵੀ ਬਾਰਿਸ਼ ਹੁੰਦੀ ਆ, ਨੱਕੋ ਨੱਕ ਅੰਦਰ ਪਾਣੀ ਭਰਦਾ ਆ। ਹੁਣ ਇੰਨੀਆਂ ਸਾਡੀਆਂ ਛੱਤਾਂ ਨਹੀਂ ਹੈਗੀਆਂ ਵੀ ਜਿਹੜੀਆਂ ਅਸੀਂ ਘਰ ਉੱਚੇ ਕਰਾ ਸਕੀਏ।
ਕੀ ਨਾਮ ਜੀ ਮੈਡਮ ਤੁਹਾਡਾ?
ਮੇਰਾ ਨਾਮ ਹਰਮਨ ਆ।
ਕਿਹੜੇ ਮੁਹੱਲੇ ਦੇ ਰਹਿਣ ਵਾਲੇ ਆ?
ਅਸੀਂ ਖਲਵਾੜਾ ਗਏ।
ਕੀ ਮਾਮਲਾ ਕਿਹੜੀ ਆ, ਤੁਸੀਂ ਸਫਾਈ ਕਰਾ ਰਹੇ ਤੇ ਕਾਰਪੋਰੇਸ਼ਨ ਦੇ ਬੰਦੇ ਆਏ ਸੀਗੇ ਇੱਥੇ?
ਭਾਜੀ, ਅਸੀਂ 2.5-3 ਸਾਲ ਤੋਂ ਕੋਆਪਰੇਸ਼ਨ ਦੇ ਵਿੱਚ ਜਾ ਕੇ ਕੰਪਲੇਂਟ ਪਾਉਂਦੇ ਹਾਂ। ਸਾਡੇ ਸਾਰੇ ਮੁਹੱਲੇ ਦੇ ਵਿੱਚ ਇੰਨਾ ਗੰਦਾ ਪਾਣੀ ਆਉਂਦਾ, ਘਰਾਂ ਵਿੱਚ ਪਾਣੀ ਭਰ ਜਾਂਦਾ, ਬੈੱਡਾਂ 'ਚ ਪਾਣੀ ਭਰ ਜਾਂਦਾ, ਪਰ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਜਦੋਂ ਵੀ ਅਸੀਂ ਕੰਪਲੇਂਟ ਕਰਦੇ ਹਾਂ ਤਾਂ ਇਹ ਸਾਨੂੰ ਇਹੀ ਕਹਿ ਦਿੰਦੇ ਆ ਜੀ ਸਾਡੇ ਕੋਲ ਮਸ਼ੀਨਾਂ ਨਹੀਂ ਗੀਆਂ, ਸਾਡੇ ਕੋਲ ਇਹ ਆਹ ਨਹੀਂ ਗਾ, ਜਲੰਧਰੋਂ ਆਊਗਾ, ਫਲਾਣਾ ਆਊਗਾ, ਧਮਕਾਣਾ ਆਊਗਾ। ਸਾਡੀ ਹਰ ਵਾਰੀ ਇਹਨਾਂ ਨੇ ਸਾਰੇ ਘਰਾਂ ਦੇ ਵਿੱਚ ਹਰ ਬਰਸਾਤ ਵਿੱਚ ਘੱਟੋ ਘੱਟ ਨਹੀਂ ਲੱਖ ਲੱਖ ਰੁਪਏ ਦਾ ਨੁਕਸਾਨ ਹੁੰਦਾ ਹੈ। ਅਸੀਂ ਘਰ ਉੱਚੇ ਚੱਕ ਨਹੀਂ ਸਕਦੇ ਤੇ ਸਾਰੇ ਸ਼ਹਿਰ ਦਾ ਪਾਣੀ ਸਾਡੇ ਵਾਲੇ ਪਾਸੇ ਆ। ਤੇ ਜੇ ਆਹ ਨਾਲਾ ਦੇਖੋ ਤੁਸੀਂ, ਇਹਦੇ ਕਿੰਨੀ ਬੁਰੀ ਹਾਲਤ ਆ, ਇਹਦੇ ਵਿੱਚ ਇੱਦਾਂ ਬੰਦ ਆ। ਜੇ ਅੱਜ ਉਹ ਕਰਵਾਉਣ ਲੱਗੇ ਆ ਸਾਫ਼ ਤੇ ਸਾਡੇ ਵਾਰਡ ਨੰਬਰ 14 ਦੇ ਵਿੱਚ ਆਮ ਪਾਰਟੀ ਦੇ ਜਿਹੜੇ ਖੜੇ ਆ, ਉਹ ਸਾਨੂੰ ਇਹ ਕਰਨ ਨਹੀਂ ਦਿੰਦੇ ਪਏ। ਇੰਨੇ ਸਾਲਾਂ ਵਿੱਚ ਤਾਂ ਉਹਨਾਂ ਨੂੰ ਵੀ ਯਾਦ ਨਹੀਂ ਆਇਆ,
ਜੇ ਇੰਨਾ ਇਹਨਾਂ ਨੂੰ ਦੁੱਖ ਹੈ ਤੇ ਆਪਣਾ ਕੂੜਾ ਆਪਣੇ ਘਰ ਲੈ ਕੇ ਜਾਣ, ਸਾਡਾ ਤਾਂ ਸਿਆਪਾ ਕਰ ਕੀਤਾ ਹੋਇਆ
ਇੰਨੇ ਸਾਲਾਂ ਵਿੱਚ ਉਹਨਾਂ ਨੂੰ ਵੀ ਯਾਦ ਨਹੀਂ ਆਇਆ ਵੀ ਇਸ ਮੁਹੱਲੇ ਵਿੱਚ ਵੀ ਬੰਦੇ ਰਹਿੰਦੇ ਆ,
ਇੱਕ ਮਿੰਟ ਮਾਤਾ ਜੀ।
ਨਹੀਂ
ਹਨਾ।
ਕਿੰਨਾ ਟਾਈਮ ਹੋ ਗਿਆ ਇਹ ਸਮੱਸਿਆ ਨੂੰ?
ਭਾਜੀ, ਮੈਂ 5-6 ਸਾਲ ਹੋ ਗਏ ਸਾਨੂੰ ਇਹਨੂੰ
2.5-3 ਸਾਲ ਹੋ ਗਏ।
3-4 ਸਾਲ ਹੋ ਗਏ, 4-5 ਸਾਲ ਹੋ ਗਏ ਆ।
ਫੇਸ ਕਰਦੇ ਹੋਏ।
ਮੈਡਮ, ਆਮ ਆਦਮੀ ਪਾਰਟੀ ਸਰਕਾਰ ਤਾਂ ਲੋਕਾਂ ਦੇ ਮੁਹੱਲੇ ਦੇ ਵਾਰਡਾਂ ਦੇ ਕੰਮ ਕਰਾ ਰਹੀ ਹੈ, ਇਹ ਤਾਂ ਰਕਵਾਂਦੀ ਕੱਲੀ ਪਈ ਤੁਹਾਡਾ ਕੰਮ।
ਭਾਜੀ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਪਏ, ਪਰ ਅਸੀਂ ਇਹ ਕਹਿੰਦੇ ਪਰ ਜਦ ਹੁਣ ਸਾਡੇ ਨਿਕਲਣ ਲੱਗਾ ਗੰਦ ਤੇ ਆਮ ਪਾਰਟੀ ਨੂੰ ਕੀ ਪ੍ਰੋਬਲਮ ਆ? ਜੇ ਉਹਨਾਂ ਨੂੰ ਕੋਈ ਪ੍ਰੋਬਲਮ ਆ, ਉਹ ਆਪ ਆ ਕੇ ਸਾਫ਼ ਕਰ ਦੇਣ। ਇਹ ਤਾਂ ਸਾਡੀ ਨੋਰਮਲ ਆ, ਸਾਰੇ ਕਰ ਹੀ ਸਕਦੇ ਆ ਨਾ।
ਸਾਫ਼ ਕਰਨ ਤੇ ਗੱਲ ਕਰਨ, ਆ ਕੇ ਗੱਲ ਕਰਨ ਆ ਕੇ।
ਤੇ ਕਾਰਪੋਰੇਸ਼ਨ ਦੇ ਤੁਹਾਡੇ ਕੋਲ ਬੰਦੇ ਆਏ ਸੀ, ਕੀ ਕਹਿੰਦੇ ਤੁਹਾਨੂੰ ਉਹ?
ਉਹ ਸਾਨੂੰ ਇਹੀ ਕਹਿੰਦੇ ਵੀ ਉਹ ਸਾਨੂੰ
ਉਹ ਕਹਿੰਦੇ ਪੈਸੇ ਦਿਓ, ਕੰਮ ਕਰਾਓ, ਪੈਸੇ ਦੇ ਕੇ ਅਸੀਂ ਕੰਮ ਕਰਾਉਂਦੇ ਹਾਂ ਜੀ। ਅਸੀਂ ਪੈਸੇ ਦੇ ਕੇ ਕਿਉਂ ਕੰਮ ਕਰਾਈਏ?
ਪਹਿਲਾਂ ਇਹੀ ਪ੍ਰੋਬਲਮ ਚੱਲਦੀ ਪਈ ਸੀ, ਉਹ ਸਾਨੂੰ ਕਹਿੰਦੇ
ਠੀਕ ਹੈ ਨਾ?
ਵਿੱਚ ਕਰਾਇਆ ਵੀ ਹੈ ਪੈਸੇ ਦਾ,
ਸੀ ਤੁਸੀਂ ਪੈਸਾ ਲਾਓ।
ਵਿੱਚ ਕਰਾਏ ਵੀ ਹੈ, ਅਸੀਂ ਪੈਸੇ ਦੇ ਦੇ ਕੇ ਕੰਮ ਕਰਾਉਂਦੇ ਹਾਂ
ਅਸੀਂ ਪੈਸੇ ਦੇ ਕੇ ਕਰਵਾਇਆ
ਹੁਣ ਸਾਨੂੰ
ਅਸੀਂ।
ਵੀ ਹੈ।
ਕਹਿੰਦੇ ਪਏ ਆ ਵੀ ਤੁਹਾਡੇ ਜਿਹੜਾ ਆਮ ਪਾਰਟੀ ਤੋਂ ਬੰਦੇ ਖੜੇ ਆ ਵੀ ਉਹ ਇਸ ਮਸ਼ੀਨ ਨੂੰ ਚੱਲਣ ਨਹੀਂ ਦਿੰਦੇ ਪਏ।
ਹਾਂ, ਅੱਗੇ ਕਰਵਾਏ ਆ।
ਪਰ ਇਹ ਮੈਨੂੰ ਨਹੀਂ ਲੱਗਦਾ ਵੀ ਇਹ ਸਹੀ ਆ ਵੀ, ਜੇ ਇਸ ਪ੍ਰੋਬਲਮ ਇੰਨਾ ਗੰਦਾ ਪਾਣੀ ਆ ਵੀ ਅਸੀਂ ਬੱਚਿਆਂ ਨੂੰ ਪਾਣੀ ਵੀ ਦੇਣਾ ਨਾ, ਉਹਦੇ ਵਿੱਚੋਂ ਵੀ ਸਮੈਲ
ਹਾਂ, ਉਹ ਵੀ ਮੁਸ਼ਕਿਲ ਹੈ।
ਇਹ ਜਿਹੜੀ ਤੁਸੀਂ ਹੁਣ ਮਸ਼ੀਨ ਲਿਆਂਦੀ ਹੈ, ਤੁਸੀਂ ਆਪਣੇ ਪੈਸੇ ਤੇ ਲਿਆਂਦੀ ਮਹੱਲੇ ਵਾਲਿਆਂ ਨੇ?
ਆਉਂਦੀ ਆ।
ਹਾਂਜੀ, ਅਸੀਂ ਸਾਰਿਆਂ ਨੇ ਪੈਸੇ ਪਾਏ ਆ।
ਹਾਂਜੀ, ਸਾਰਿਆਂ ਨੇ ਇਕੱਠੇ ਹੋ ਕੇ ਲਿਆਂਦੀ। ਤਾਂ ਹੁਣ ਕੀ ਪ੍ਰੋਬਲਮ ਆ? ਹੁਣ ਤਾਂ ਅਸੀਂ ਕਿਸੇ ਨੂੰ ਨਹੀਂ ਕਹਿੰਦੇ ਪਏ, ਹੁਣ ਤਾਂ ਕਰਨ ਦਿਓ। ਜੇ ਹੁਣ ਹੋਣ ਲੱਗਾ ਤਾਂ ਤੁਸੀਂ।
ਜੀ ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਰਾਜ ਕੁਮਾਰ।
ਰਾਜਕੁਮਾਰ ਜੀ, ਤੁਸੀਂ 14 ਨੰਬਰ ਵਾਰਡ ਤੋਂ ਖੜੇ ਆ।
ਹਾਂਜੀ।
ਇੱਕ ਤੁਹਾਡੇ ਤੇ ਮੁਹੱਲਾ ਵਾਸੀਆਂ ਨੇ ਆਰੋਪ ਲਗਾਏ ਆ ਕਿ ਅਸੀਂ ਗੰਦਾ ਨਾਲਾ ਸਾਫ਼ ਕਰਾ ਰਹੇ ਸੀਗੇ ਤੇ ਰਾਜੂ ਭਾਈ ਨੇ ਆ ਕੇ ਸਾਡਾ ਕੰਮ ਨਗਰ ਨਿਗਮ ਦੀ ਟੀਮ ਦੇ ਨਾਲ ਰੁਕਵਾ ਦਿੱਤਾ ਵਾ। ਕੀ ਮਾਮਲਾ ਕੀ, ਜਾਣਕਾਰੀ ਦਿਓ ਸਾਰੀ।
ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਨਾ ਮੈਨੂੰ ਇਸ ਮਸਲੇ ਦਾ ਪਤਾ ਆ। ਅਸੀਂ ਤਾਂ ਭੂਆ ਤਪਣੀ ਸੰਸਕਾਰ ਸੀ ਉੱਥੇ ਗਏ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਅਸੀਂ ਤਾਂ ਆਪ ਕਹਿੰਦੇ ਵੀ ਸਰਕਾਰ ਵੱਲੋਂ ਵਧੀਆ ਕੰਮ ਕਰਾਵਾਂਗੇ ਤੇ ਪਹਿਲ ਦੇ ਆਧਾਰ 'ਤੇ ਕਰਾਵਾਂਗੇ। ਇਹ ਤੋਂ ਮਸ਼ੀਨ ਜਲੰਧਰੋਂ ਮੰਗਾ ਕੇ ਵਧੀਆ ਤਰੀਕੇ ਨਾਲ ਕਰਾਵਾਂਗੇ। ਅਸੀਂ ਇਹਨਾਂ ਨੂੰ ਭਰੋਸਾ ਦਿੰਦੇ ਹਾਂ ਮੁਹੱਲੇ ਵਾਸੀਆਂ ਨੂੰ ਵੀ ਅਸੀਂ ਇਹਨਾਂ ਦਾ ਵਿਰੋਧ ਨਹੀਂ ਕਰਦੇ, ਨਾ ਸਾਨੂੰ ਪਤਾ ਇਹਦੇ ਬਾਰੇ ਤੇ ਨਾ ਕੋਈ ਜਾਣਕਾਰੀ ਹੈ।
ਜਿਹੜੀ ਨਗਰ ਨਿਗਮ ਦੀ ਟੀਮ ਆਈ ਸੀ, ਉਹ ਤੁਸੀਂ ਲੈ ਕੇ ਆਏ ਸੀ ਜਾਂ ਆਪ ਹੀ ਗਈ ਟੀਮ ਉੱਥੇ?
ਨਹੀਂ, ਸਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਪਰ ਮਹੱਲੇ ਵਾਲੇ ਤਾਂ ਕਹਿੰਦੇ ਵੀ ਤੁਸੀਂ ਆਪ ਖੜ ਕੇ ਕੋਲ ਕਰਕੇ ਕਹਿੰਦੇ ਬੰਦ ਕਰਵਾ ਕੇ ਗਏ ਕੰਮ।
ਨਹੀਂ, ਇਹ ਤਾਂ ਹੁਣ ਇਹਦੇ ਬਾਰੇ ਤਾਂ ਰਾਜਨੀਤੀ ਹੋ ਰਹੀ ਆ, ਹੁਣ ਸਾਨੂੰ ਤਾਂ ਇਹਦੇ ਬਾਰੇ ਪਤਾ ਨਹੀਂ, ਮੈਨੂੰ ਵੋਟਾਂ ਦਾ ਟਾਈਮ ਆ।
ਤਿੰਨ ਤਿੰਨ ਸਾਲ ਤੋਂ ਕਹਿੰਦੇ ਨਗਰ ਨਿਗਮ ਨੂੰ ਕੰਪਲੇਂਟਾਂ ਪਾ ਰਹੇ ਸਾਫ਼ ਕਰਾਉਣ ਲਈ ਤੇ ਅੱਜ ਅਸੀਂ ਮਹੱਲੇ ਵਾਲੇ ਪੈਸੇ ਪਾ ਕੇ ਸਾਫ਼ ਕਰਾ ਰਹੇ ਹਾਂ ਤੇ ਦਿੱਕਤ ਆ ਰਹੀ ਲੋਕਾਂ ਨੂੰ।
ਅਸੀਂ ਨਹੀਂ, ਅਸੀਂ ਤਾਂ ਪਹਿਲਾਂ ਹੀ ਪਹਿਲ ਦੇ ਆਧਾਰ 'ਤੇ ਕੰਮ ਕਰਾਉਣੇ, ਪਹਿਲਾਂ ਵੀ ਨਾਲਾ ਸਾਫ਼ ਕਰਾਇਆ ਤੇ ਹੁਣ ਗਾਂਹ ਦੇ ਵੀ ਕਹਿੰਦੇ ਆ ਸਰਕਾਰ ਤੋਂ ਕਹਿ ਕੇ ਛੇਤੀ ਕਰਾਵਾਂਗੇ ਉਹਨੂੰ ਹੱਲ ਆਪਣੀ ਵਧੀਆ ਤਰੀਕੇ ਨਾਲ ਕਰਾਇਆ ਜਾਊਗਾ ਉਹਨੂੰ।
ਯਾਨੀ ਕਿ ਤੁਸੀਂ ਨਹੀਂ ਗਏ ਮੌਕੇ ਤੇ ਮਹੱਲੇ ਨਾਲ ਉਹਨਾਂ ਦੇ?
ਨਹੀਂ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਉਹ ਲਿਖਿਆ ਨੰਬਰ ਉਹਦੇ ਪੜ੍ਹ ਤੁਸੀਂ।